ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਮਕ ਦੇ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਡਾ ਕਾਫੀ ਸਾਲਾਂ ਤੋਂ ਪੁਰਾਣਾ ਕਰਜ਼ਾ, ਜੋ ਕਿ ਤੁਸੀਂ ਮਿਹਨਤ ਵੀ ਕਰਦੇ ਹੋ ਪਰ ਫਿਰ ਵੀ ਤੁਹਾਡਾ ਉਹ ਕਰਜ਼ਾ ਉਤਰ ਨਹੀਂ ਰਿਹਾ, ਤੇ ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵ ਐਨਰਜੀ ਭਰ ਚੁੱਕੀ ਹੈ, ਨਕਾਰਾਤਮਕ ਊਰਜਾ ਹੋ ਚੁੱਕੀ ਹੈ, ਤੇ ਉਸ ਨੂੰ ਮਾੜੀ ਊਰਜਾ ਨੂੰ ਘਰ ਦੇ ਵਿੱਚੋਂ ਦੂਰ ਕਰਨ ਦੇ ਲਈ ਹੈ। ਤੇ ਇਸ ਤੋਂ ਇਲਾਵਾ ਜੋ ਤੀਸਰਾ ਉਪਾਅ ਹੈ, ਜਿਸ ਦੇ ਨਾਲ ਸਾਨੂੰ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਮਾੜੀ ਚੀਜ਼ ਹੈ ਜਿਸ ਦਾ ਪ੍ਰਭਾਵ ਸਾਡੇ ਪਰਿਵਾਰ ਦੇ ਉੱਪਰ ਪੈ ਰਿਹਾ, ਜਿਸ ਦੇ ਕਾਰਨ ਸਾਨੂੰ ਕਈ ਤਰ੍ਹਾਂ ਦੇ ਦੁੱਖਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਸ ਦੇ ਲਈ ਵੀ ਤੁਸੀਂ ਨਮਕ ਦੇ ਇਹ ਉਪਾਅ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਮਕ ਦੇ ਤਿੰਨ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹਨਾਂ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ ਕਿ ਅਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਤਾਂ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਪਰ ਜੇਕਰ ਤੁਸੀਂ ਉਪਾਅ ਕਰਦੇ ਸਮੇਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਲੈ ਕੇ ਆਉਣੇ ਹੋ ਕਿ ਅਸੀਂ ਉਪਾਅ ਤਾਂ ਕਰ ਲੈਂਦੇ ਹਾਂ, ਪਰ ਦੇਖੋ ਕਰ ਤਾਂ ਲੈਂਦੇ ਹਾਂ, ਜੇ ਅਸਰ ਹੋ ਗਿਆ ਠੀਕ ਆ, ਜੇ ਨਾ ਹੋਇਆ ਤਾਂ ਵੀ ਕੋਈ ਗੱਲ ਨਹੀਂ। ਜੇਕਰ ਅਸੀਂ ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਆਸਥਾ ਰੱਖ ਕੇ ਉਪਾਅ ਕਰਦੇ ਹਾਂ ਤਾਂ ਫਿਰ ਤਾਂ ਸਾਨੂੰ ਇਸ ਉਪਾਅ ਦਾ ਰਿਜ਼ਲਟ ਬਿਲਕੁਲ ਵੀ ਨਹੀਂ ਮਿਲਣਾ। ਤੁਸੀਂ ਇਸ ਤਰੀਕੇ ਦੇ ਨਾਲ ਵਿਸ਼ਵਾਸ ਦੇ ਨਾਲ ਉਪਾਅ ਕਰੋ ਕਿ ਇਸ ਦਾ ਸਾਨੂੰ ਫਾਇਦਾ ਹੋਵੇਗਾ। ਪੋਜ਼ੀਟਿਵ ਤਰੀਕੇ ਦੇ ਨਾਲ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਵੀ ਪੋਜ਼ੀਟਿਵ ਹੀ ਮਿਲੇਗਾ। ਤੇ ਨਮਕ ਦੇ ਇੰਨੇ ਜ਼ਿਆਦਾ ਚਮਤਕਾਰੀ ਜਿਹੜੇ ਉਪਾਅ ਹੁੰਦੇ ਹਨ ਤੇ ਸਾਡੇ ਸਾਰੇ ਪ੍ਰੋਬਲਮ ਨੇ ਜਿਸ ਦੇ ਲਈ ਅਸੀਂ ਕਰਦੇ ਹਾਂ ਉਹ ਦੂਰ ਹੋ ਜਾਂਦੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਉਪਾਅ ਅਸੀਂ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਰਜ਼ੇ ਨੂੰ ਦੂਰ ਕਰਨ ਦੇ ਲਈ, ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ। ਬਹੁਤ ਜ਼ਿਆਦਾ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਕਾਫੀ ਸਮੇਂ ਤੋਂ ਸਾਡੇ ਸਿਰ ਉੱਪਰ ਕਰਜ਼ਾ ਹੈ, ਜੋ ਕਿ ਅਸੀਂ ਮਿਹਨਤ ਵੀ ਬਹੁਤ ਕਰਦੇ ਹਾਂ, ਸਾਰਾ ਪਰਿਵਾਰ ਅਸੀਂ ਰਲ ਮਿਲ ਕੇ ਰਲ ਮਿਲ ਕੇ ਦਿਨ ਰਾਤ ਅਸੀਂ ਮਿਹਨਤ ਕਰਦੇ ਹਾਂ, ਮਿਹਨਤ ਕਰਨ ਦੇ ਬਾਵਜੂਦ ਵੀ ਨਾ ਤਾਂ ਸਾਡਾ ਕਰਜ਼ਾ ਉਤਰ ਰਿਹਾ ਤੇ ਨਾ ਹੀ ਸਾਡੇ ਘਰ ਦੇ ਵਿੱਚ ਕੋਈ ਪੈਸਾ ਰੁਕ ਰਿਹਾ ਹੈ। ਤੇ ਇਹ ਉਪਾਅ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਤੁਸੀਂ ਸਭ ਤੋਂ ਪਹਿਲਾਂ ਤਾਂ ਇਸ ਨੂੰ ਧਿਆਨ ਦੇ ਨਾਲ ਸੁਣੋ, ਸਮਝੋ ਤੇ ਫਿਰ ਤੁਸੀਂ ਉਪਾਅ ਨੂੰ ਕਰੋ। ਤੇ ਕਰਜ਼ਾ ਦੂਰ ਕਰਨ ਦੇ ਲਈ ਨਮਕ ਦਾ ਪਹਿਲਾ ਉਪਾਅ, ਇਹ ਉਪਾਅ ਤੁਸੀਂ ਕਰਨਾ ਸ਼ਨੀਵਾਰ ਦੇ ਦਿਨ। ਸ਼ਨੀਵਾਰ ਦਾ ਨਮਕ ਦਾ ਉਪਾਅ ਸਭ ਤੋਂ ਪਹਿਲਾਂ ਧਿਆਨ ਦੇ ਨਾਲ ਸੁਣਿਓ ਵੀ ਕਰਜ਼ੇ ਨੂੰ ਦੂਰ ਕਰਨ ਦੇ ਲਈ ਤੁਸੀਂ ਉਪਾਅ ਕਰਨਾ ਨਮਕ ਦਾ ਤੇ ਕਰਨਾ ਤੁਸੀਂ ਸ਼ਨੀਵਾਰ। ਤੇ ਇਸ ਉਪਾਅ ਨੂੰ ਕਰਨ ਦੇ ਲਈ ਇੱਕ ਜਿਹੜੀ ਮੇਨ ਚੀਜ਼ ਨਮਕ, ਇਹ ਨਮਕ ਚਾਹੀਦਾ ਤੁਹਾਨੂੰ ਤੇ ਇਸ ਦੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਕਾਲੇ ਰੰਗ ਦਾ ਕੱਪੜਾ। ਕਾਲੇ ਰੰਗ ਦਾ ਜਿਹੜਾ ਕੱਪੜਾ ਏ ਉਹ ਤੁਸੀਂ ਇੰਨਾ ਕੁ ਲੈਣਾ ਏ ਕਿ ਇੱਕ ਮੁੱਠੀ ਨਮਕ ਉਸ ਕੱਪੜੇ ਦੇ ਵਿੱਚ ਬੰਨਿਆ ਜਾ ਸਕੇ। ਤੁਸੀਂ ਕੀ ਕਰਨਾ ਹੈ ਕਿ ਸ਼ਨੀਵਾਰ ਸਵੇਰੇ ਇੱਕ ਮੁੱਠੀ ਤੁਸੀਂ ਸਾਫ਼ ਨਮਕ ਲਵੋ, ਜਿਹੜੇ ਤੁਸੀਂ ਆਪਣੇ ਭਾਂਡੇ ਦੇ ਵਿੱਚ ਆਪਣੇ ਡੇਲੀ ਯੂਜ਼ ਦੇ ਲਈ ਨਮਕ ਪਾਇਆ ਹੋਇਆ, ਜਿਸ ਦੇ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ ਕਿ ਆਪਣੇ ਮਿਰਚ ਮਸਾਲੇ ਮਿਕਸ ਹੋ ਜਾਂਦੇ ਨੇ, ਤੁਸੀਂ ਉਸ ਨਮਕ ਦਾ ਯੂਜ਼ ਨਹੀਂ ਕਰਨਾ। ਤੁਸੀਂ ਅਲੱਗ ਤੋਂ ਇੱਕ ਜਿਸ ਡੱਬੇ ਦੇ ਵਿੱਚ ਇਕੱਲਾ ਸਾਫ਼ ਨਮਕ ਹੋਵੇ, ਤੁਸੀਂ ਉੱਥੋਂ ਇੱਕ ਮੁੱਠੀ ਨਮਕ ਲੈ ਲੈਣਾ ਹੈ। ਤੇ ਇੱਕ ਤੁਸੀਂ ਲੈਣਾ ਹੈ ਕਾਲੇ ਰੰਗ ਦਾ ਕੱਪੜਾ, ਜਿਹੜਾ ਇੱਕ ਮੁੱਠੀ ਨਮਕ ਉਸ ਕੱਪੜੇ ਦੇ ਵਿੱਚ ਅਸੀਂ ਬੰਨ੍ਹ ਸਕੀਏ। ਕਾਲੇ ਕੱਪੜੇ ਦੇ ਵਿੱਚ ਤੁਸੀਂ ਇੱਕ ਮੁੱਠੀ ਸਾਫ਼ ਨਮਕ ਲੈ ਕੇ ਬੰਨ੍ਹ ਲੈਣਾ ਹੈ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਹ ਬੰਨਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਥੇ ਇੱਕ ਵਾਰ ਗਿਆਰਾਂ ਵਾਰ ਤੁਸੀਂ ਇੱਕ ਸ਼ਬਦ ਦਾ ਜਾਪ ਕਰਨਾ ਹੈ। ਤੇ ਜਿਹੜੇ ਸ਼ਬਦ ਦਾ ਤੁਸੀਂ ਜਾਪ ਕਰਨਾ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਨੋਟ ਵੀ ਕਰਕੇ ਰੱਖ ਸਕਦੇ ਹੋ। ਉਹ ਸ਼ਬਦ ਏ ਓਮ ਸ਼ੈ ਸ਼ਨੈਸ਼ਰਾਏ ਨਮਾ, ਓਮ ਸ਼ੈ ਸ਼ਨਸ਼ਰਾਏ ਨਮਾ। ਇਸ ਸ਼ਬਦ ਦਾ ਤੁਸੀਂ ਗਿਆਰਾਂ ਵਾਰ ਜਾਪ ਕਰਨਾ ਹੈ। ਤੇ ਜਾਪ ਕਰਨ ਤੋਂ ਬਾਅਦ ਵਿੱਚ ਤੁਸੀਂ ਘਰ ਤੋਂ ਬਾਹਰ ਕਿਸੇ ਸੁੰਨੀ ਜਗ੍ਹਾ ਤੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਇਹ ਜੋ ਕਾਲੇ ਕੱਪੜੇ ਦੇ ਵਿੱਚ ਇੱਕ ਮੁੱਠੀ ਨਮਕ ਬੰਨਿਆ, ਉੱਥੇ ਤੁਸੀਂ ਰੱਖ ਆਓ। ਤੇ ਇਹ ਮੰਨਿਆ ਜਾਂਦਾ ਹੈ ਕਿ ਕਰਜ਼ੇ ਦੀ ਜਿਹੜੀ ਰੁਕਾਵਟ ਹੈ ਉਹ ਹੌਲੀ-ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ। ਇਹ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਤੁਹਾਡਾ ਕਰਜ਼ਾ ਹੌਲੀ-ਹੌਲੀ ਕਰਕੇ ਉਤਰਨਾ ਸ਼ੁਰੂ ਹੋ ਜਾਵੇਗਾ। ਦੇਖੋ, ਜੇਕਰ ਤੁਸੀਂ ਸੋਚੋ ਕਿ ਉਪਾਅ ਕਰਨ ਦੇ ਨਾਲ ਇੱਕਦਮ ਹੀ ਕਰਜ਼ਾ ਹੁਣ ਤੁਹਾਡਾ ਲੱਖਾਂ ਕਰੋੜਾਂ ਦਾ ਜਿਹੜਾ ਉਤਰ ਜਾਵੇਗਾ, ਤੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ। ਹੌਲੀ-ਹੌਲੀ ਕਰਕੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਕਰਜ਼ਾ ਦਿਨ ਬਰ ਦਿਨ ਘਟਣਾ ਸ਼ੁਰੂ ਹੋ ਜਾਵੇਗਾ। ਇਹ ਤਾਂ ਸੀ ਕਰਜ਼ੇ ਨੂੰ ਦੂਰ ਕਰਨ ਦੇ ਲਈ ਉਪਾਅ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਸਾਡੇ ਘਰ ਦੀ ਨਕਾਰਾਤਮਕ ਊਰਜਾ, ਮਾੜੀ ਊਰਜਾ ਨੂੰ ਦੂਰ ਕਰਨ ਦੇ ਲਈ ਨਮਕ ਦਾ ਉਪਾਅ।
ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਹਰ ਰੋਜ਼ ਤੁਸੀਂ ਇੱਕ ਕਟੋਰੇ ਦੇ ਵਿੱਚ ਪਾਣੀ ਲੈਣਾ ਹੈ। ਇੱਕ ਕਟੋਰੇ ਦੇ ਵਿੱਚ ਜਿਹਦੇ 'ਚ ਤੁਸੀਂ ਪਾਣੀ ਲਓਗੇ, ਉਸ ਵਿੱਚ ਤੁਸੀਂ ਇੱਕ ਚਮਚਾ ਨਮਕ ਦਾ ਪਾਉਣਾ ਹੈ। ਪਹਿਲਾਂ ਤਾਂ ਤੁਸੀਂ ਹਰ ਰੋਜ਼ ਰਾਤ ਦੇ ਸਮੇਂ ਇੱਕ ਕਟੋਰਾ, ਚਾਹੇ ਇੱਕ ਗਲਾਸ ਲੈ ਲਓ, ਚਾਹੇ ਇੱਕ ਗੜਵੀ ਲੈ ਲਓ, ਤੁਸੀਂ ਉਹ ਪਾਣੀ ਦੀ ਲੈ ਲੈਣੀ ਹੈ ਤੇ ਉਸ ਦੇ ਵਿੱਚ ਤੁਸੀਂ ਇੱਕ ਚਮਚਾ ਸਾਫ਼ ਸੁਥਰੇ ਨਮਕ ਦਾ ਪਾ ਦੇਣਾ ਹੈ। ਤੇ ਉਹ ਜਿਹੜੇ ਤੁਸੀਂ ਭਾਂਡੇ ਪਾਣੀ ਦੇ ਵਿੱਚ ਇੱਕ ਚਮਚਾ ਨਮਕ ਦਾ ਪਾਇਆ ਨਾ, ਉਸ ਨੂੰ ਤੁਸੀਂ ਸੌਣ ਵਾਲੇ ਕਮਰੇ ਦੇ ਵਿੱਚ ਰੱਖ ਦੇਣਾ। ਰਾਤ ਭਰ ਤੁਸੀਂ ਉੱਥੇ ਹੀ ਪਿਆ ਰਹਿਣ ਦੇਣਾ ਤੇ ਸਵੇਰੇ ਤੁਸੀਂ ਪਾਣੀ ਦੇ ਜਿਹੜਾ ਪਾਣੀ ਤੁਸੀਂ ਮਤਲਬ ਕਿ ਲਿਆ, ਇੱਕ ਗਲਾਸ ਜਾਂ ਗੜਵੀ ਪਾਣੀ ਲਿਆ, ਉਸ ਦੇ ਵਿੱਚ ਇੱਕ ਚਮਚ ਤੁਸੀਂ ਨਮਕ ਪਾਇਆ ਤੇ ਜਿੱਥੇ ਤੁਸੀਂ ਸੌਣਾ ਹੈ ਰਾਤ ਨੂੰ, ਤੁਸੀਂ ਉਸ ਨੂੰ ਉੱਥੇ ਹੀ ਰੱਖ ਦੇਣਾ ਹੈ। ਤੇ ਅਗਲੀ ਸਵੇਰ ਉਸ ਪਾਣੀ ਨੂੰ ਤੁਸੀਂ ਕੀ ਕਰਨਾ ਹੈ ਵੀ ਕੋਈ ਵੀ ਆਪਣੇ ਘਰ ਦੇ ਵਿੱਚ ਜਿਹੜਾ ਵਾਸ਼ ਬੇਸ਼ਨ ਉੱਥੇ ਨਹੀਂ ਪਾਉਣਾ। ਆਪਣੇ ਘਰ ਤੋਂ ਬਾਹਰ ਕੋਈ ਵੀ ਨਾਲੀ ਹੁੰਦੀ ਹੈ, ਕੋਈ ਗੰਦਾ ਪਾਣੀ ਜਿੱਥੇ ਜਾਂਦਾ ਹੈ, ਜਿੱਥੇ ਵੀ ਤੁਹਾਨੂੰ ਲੱਗੇ ਕਿ ਪਾਣੀ ਇੱਥੇ ਜਾ ਰਿਹਾ, ਚਾਹੇ ਉਹ ਗੰਦਾ ਹੋਵੇ ਚਾਹੇ ਚੰਗਾ ਹੋਵੇ, ਤੁਸੀਂ ਉਸ ਪਾਣੀ ਨੂੰ ਉੱਥੇ ਪਾ ਆਉਣਾ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਆਰਥਿਕ ਤਣਾਅ ਤੇ ਨਕਾਰਾਤਮਕ ਊਰਜਾ ਦੇ ਘਟਣ ਦੀ ਜਿਹੜੀ ਹੈ ਉਹ ਮਾਨਤਾ ਹੈ। ਤੁਹਾਡੇ ਘਰ ਦੇ ਵਿੱਚ ਜਿਹੜਾ ਆਰਥਿਕ ਤਣਾਅ ਹੈ ਤੇ ਨਕਾਰਾਤਮਕ ਊਰਜਾ ਹੈ ਉਹ ਘਟਣੀ ਸ਼ੁਰੂ ਹੋ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਘਰ ਦੀ ਸਾਰੀ ਮਾੜੀ ਊਰਜਾ, ਸਾਰੀ ਨਕਾਰਾਤਮਕ ਊਰਜਾ ਨੂੰ ਦੂਰ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਨਮਕ ਦੇ ਨਾਲ ਘਰ ਦੀ ਸਫਾਈ ਸਾਨੂੰ ਕਿਵੇਂ ਕਰਨੀ ਚਾਹੀਦੀ। ਜੇਕਰ ਅਸੀਂ ਨਮਕ ਦੇ ਨਾਲ ਆਪਣੇ ਘਰ ਦੀ ਸਫਾਈ ਕਰਦੇ ਹਾਂ ਤੇ ਸਾਡੇ ਘਰ ਦੇ ਕਈ ਦੁੱਖ ਤਕਲੀਫ ਦੂਰ ਹੋ ਜਾਂਦੇ ਨੇ। ਤੇ ਨਮਕ ਦੇ ਨਾਲ ਅਸੀਂ ਘਰ ਦੀ ਸਫਾਈ ਕਰ ਕਿਵੇਂ ਸਕਦੇ ਹਾਂ? ਹਫ਼ਤੇ ਦੇ ਵਿੱਚ ਤੁਸੀਂ ਇੱਕ ਵਾਰ ਪੋਚੇ ਦੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਜ਼ਰੂਰ ਮਿਲਾਇਆ ਕਰੋ। ਜਿਵੇਂ ਵੀ ਤੁਸੀਂ ਹਰ ਰੋਜ਼ ਭਾਵੇਂ ਪੋਚਾ ਲਗਾਉਂਦੇ ਹੋ, ਚਾਹੇ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ, ਤੇ ਹਫ਼ਤੇ ਦੇ ਵਿੱਚ ਤੁਸੀਂ ਭਾਵੇਂ ਇੱਕ ਵਾਰ ਹੀ ਲਗਾਉਂਦੇ ਹੋ, ਤੁਸੀਂ ਥੋੜ੍ਹਾ ਜਿਹਾ ਨਮਕ ਪੋਚੇ ਵਾਲੇ ਪਾਣੀ ਦੇ ਵਿੱਚ ਜ਼ਰੂਰ ਮਿਲਾ ਕੇ ਪੋਚਾ ਨਮਕ ਵਾਲੇ ਪਾਣੀ ਦਾ ਜ਼ਰੂਰ ਲਗਾਇਆ ਕਰੋ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਘਰ ਦੀ ਸਫਾਈ ਕਰੋਗੇ ਤੇ ਘਰ ਦੀ ਨਕਾਰਾਤਮਕ ਊਰਜਾ ਘਟਦੀ ਹੈ ਤੇ ਮਾਤਾ ਲਕਸ਼ਮੀ ਦੀ ਕਿਰਪਾ ਹੁੰਦੀ ਹੈ। ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੋਵੇਗਾ ਤੇ ਨਕਾਰਾਤਮਕ ਊਰਜਾ ਘਟੇਗੀ। ਇਹ ਸਨ ਸਾਡੇ ਅੱਜ ਦੀ ਵੀਡੀਓ ਦੇ ਤਿੰਨ ਉਪਾਅ। ਤੇ ਇਸ ਤੋਂ ਇਲਾਵਾ ਅਸੀਂ ਤੁਹਾਡੇ ਨਾਲ ਛੋਟੀ ਜਿਹੀ ਜਾਣਕਾਰੀ ਵੀ ਸਾਂਝੀ ਕਰਾਂਗੇ ਕਿ ਜੇਕਰ ਅਸੀਂ ਨਮਕ ਦਾ ਦਾਨ ਕਰਦੇ ਹਾਂ ਤੇ ਉਸ ਦੇ ਨਾਲ ਸਾਨੂੰ ਕਿਹੜੇ-ਕਿਹੜੇ ਫਾਇਦੇ ਹੁੰਦੇ ਨੇ। ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਜਾਂ ਸ਼ਨੀਵਾਰ ਨੂੰ, ਭਾਵੇਂ ਸ਼ੁੱਕਰਵਾਰ ਤੇ ਭਾਵੇਂ ਸ਼ਨੀਵਾਰ, ਗਰੀਬ ਜਾਂ ਲੋੜਵੰਦ ਜਿਹੜੇ ਵੀ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਤੁਸੀਂ ਨਮਕ ਦਾ ਜ਼ਰੂਰ ਦਾਨ ਕਰੋ। ਤੇ ਦਾਨ ਸਮੇਂ ਜਦੋਂ ਵੀ ਤੁਸੀਂ ਦਾਨ ਕਰੋਗੇ ਨਾ, ਉਸ ਸਮੇਂ ਤੁਸੀਂ ਆਪਣੇ ਮਨ ਦੇ ਅੰਦਰ ਅਰਦਾਸ ਕਰਨੀ ਹੈ ਕਿ ਤੁਹਾਡੇ ਦਾਨ ਦੇ ਨਾਲ ਰੁਕੇ ਹੋਏ ਕੰਮ ਤੇ ਕਰਜ਼ਾ ਹਲਕਾ ਹੋਣ ਦੀ ਆਸ ਹੈ। ਜਿਵੇਂ ਹੀ ਤੁਸੀਂ ਇਹ ਦਾਨ ਕਰਦੇ ਹੋ, ਤੁਹਾਡੇ ਜਿਹੜੇ ਰੁਕੇ ਹੋਏ ਕੰਮ ਨੇ ਉਹ ਚੱਲ ਪੈਣਗੇ ਤੇ ਤੁਹਾਡਾ ਜਿਹੜਾ ਕਰਜ਼ਾ ਏ ਉਹ ਹੌਲੀ-ਹੌਲੀ ਕਰਕੇ ਦੂਰ ਹੋਣਾ ਸ਼ੁਰੂ ਹੋ ਜਾਵੇਗਾ। ਤੇ ਇਸੇ ਤਰ੍ਹਾਂ ਇਹ ਉਪਾਅ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਤੇ ਇਸ ਦੇ ਨਾਲ ਨਾਲ ਕੁਝ ਜ਼ਰੂਰੀ ਗੱਲਾਂ ਦਾ ਵੀ ਧਿਆਨ ਜ਼ਰੂਰ ਰੱਖਿਆ ਕਰੋ। ਇਹ ਉਪਾਅ ਆਸਥਾ ਤੇ ਵਿਸ਼ਵਾਸ ਦੇ ਨਾਲ ਜੁੜੇ ਹੁੰਦੇ ਨੇ। ਜੇਕਰ ਅਸੀਂ ਆਪਣੇ ਮਨ ਦੇ ਵਿੱਚ ਆਸ ਤੇ ਵਿਸ਼ਵਾਸ ਰੱਖ ਕੇ ਕਰਾਂਗੇ, ਸਾਨੂੰ ਜ਼ਰੂਰ ਫਾਇਦਾ ਹੋਵੇਗਾ। ਤੇ ਕਰਜ਼ਾ ਦੂਰ ਕਰਨ ਦੇ ਲਈ ਕੁਝ ਜ਼ਰੂਰੀ ਗੱਲਾਂ ਦਾ ਵੀ ਧਿਆਨ ਰੱਖਿਆ ਕਰੋ। ਆਪਣੇ ਜਿਹੜੇ ਫਜ਼ੂਲ ਦੇ ਖਰਚੇ ਨੇ ਉਹਨਾਂ ਨੂੰ ਘਟਾਉਣਾ ਸ਼ੁਰੂ ਕਰ ਦਿਓ, ਉਹਨਾਂ ਨੂੰ ਜ਼ਰੂਰ ਘਟਾਓ ਤੇ ਆਮਦਨ ਵਧਾਉਣ ਦੀ ਤੁਸੀਂ ਕੋਸ਼ਿਸ਼ ਕਰਿਆ ਕਰੋ। ਕਹਿਣ ਦਾ ਭਾਵ ਹੈ ਕਿ ਖਰਚਾ ਘੱਟ ਕਰੋ ਤੇ ਆਮਦਨ ਵਧਾਉਣ ਦੀ ਤੁਸੀਂ ਕੋਸ਼ਿਸ਼ ਕਰੋ, ਮਿਹਨਤ ਕਰਿਆ ਕਰੋ। ਤੇ ਇਸ ਤੋਂ ਇਲਾਵਾ ਯੋਜਨਾਬੱਧ ਤਰੀਕੇ ਦੇ ਨਾਲ ਤੁਸੀਂ ਕਰਜ਼ਾ ਜ਼ਰੂਰ ਚੁਕਾਓ, ਵੀ ਤੁਸੀਂ ਕੁਝ ਰਕਮ ਜਿਵੇਂ ਥੋੜ੍ਹੀ ਥੋੜ੍ਹੀ ਕਰਕੇ ਚੁਕਾਉਣੀ ਸ਼ੁਰੂ ਕਰੋ। ਇਸ ਤਰੀਕੇ ਦੇ ਨਾਲ ਵੀ ਤੁਹਾਡਾ ਕਰਜ਼ਾ ਕੁਝ ਹੀ ਦਿਨਾਂ, ਕੁਝ ਹੀ ਮਹੀਨਿਆਂ, ਸਾਲਾਂ ਦੇ ਵਿੱਚ ਦੂਰ ਹੋ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੇ ਅੱਜ ਨਮਕ ਦੇ ਕੁਝ ਛੋਟੇ-ਛੋਟੇ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕੀਤੇ ਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।